ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਭਗਤਾਂ ਨਾਲ ਝੂਠੀਆਂ ਕਹਾਣੀਆਂ ਬਾਰੇ ਕੁਝ ਤੁਹਾਡੇ ਨਾਲ ਬਾਤਾਂ ਸਾਂਝੀਆਂ ਕਰ ਰਹੇ ਹਾਂ। ਅੱਜ ਆਪਾਂ ਭਗਤ ਸਧਨੇ ਜੀਆਂ ਦੀ ਉਹਨਾਂ ਦੇ ਨਾਲ ਜਿਹੜੀਆਂ ਜੋੜੀਆਂ ਗੱਲਾਂ ਨੇ ਬੇਬੁਨਿਆਦ, ਅਨਲੌਜਿਕ ਅਨਲੌਜੀਕਲ, ਜਿਹੜੀਆਂ ਨੂੰ ਨਾ ਗੁਰਬਾਣੀ ਮੰਨਦੀ ਹੈ ਤੇ ਨਾ ਹੀ ਸਾਇੰਸ ਮੰਨਦੀ ਹੈ। ਸੋ ਕੀ ਜੋੜਿਆ ਗਿਆ ਕਿ ਸਧਨਾ ਜੀ ਕਸਾਈ ਦਾ ਕੰਮ ਕਰਦੇ ਸੀ। ਪਹਿਲੀ ਗੱਲ ਤਾਂ ਗੁਰਬਾਣੀ ਮੁਤਾਬਕ ਉਹ ਕਸਾਈ ਦਾ ਕੰਮ ਕਰਦੇ, ਜਿਵੇਂ ਰਵਿਦਾਸ ਜੀ ਸਿੱਧ ਹੁੰਦੇ ਨੇ ਵੀ ਜੋੜਿਆਂ ਦਾ ਕੰਮ ਕਰਦੇ ਆ ਤੇ ਵੀ ਅਸੀਂ ਜੁੱਤੀਆਂ ਗੰਢਦੇ ਹਾਂ ਤਾਂ ਜਾਂ ਪਸ਼ੂ ਢੋਂਦੇ ਆ, ਰਵਿਦਾਸ ਢਵੰਤਾ ਢੋਰਨੀ ਤਿਨ ਤਿਆਗੀ ਮਾਇਆ, ਜਾਂ ਲੋਕ ਗਠਾਵੈ ਪਨਹੀ। ਸੋ ਇੱਦਾਂ ਭਗਤ ਸਧਨਾ ਜੀ ਦੇ ਨਾਲ ਉਹਨਾਂ ਦੇ ਕਿੱਤੇ ਦੀ ਕੋਈ ਗੱਲ ਦਾ ਪਤਾ ਨਹੀਂ ਹੈ ਗੁਰਬਾਣੀ ਮੁਤਾਬਕ, ਪਰ ਅਸੀਂ ਉਹਨਾਂ ਨੂੰ ਇੱਕ ਕਸਾਈ ਕਹਿ ਕੇ ਹੋ ਸਕਦਾ ਅਪਮਾਨ ਕਰ ਰਹੇ ਹੋਈਏ। ਫਿਰ ਉਹਨਾਂ ਦੇ ਨਾਲ ਜਿਹੜੀ ਕਹਾਣੀ ਜੋੜੀ ਗਈ ਹੈ ਵੀ ਉਹ ਕਸਾਈ ਦਾ ਕੰਮ ਕਰਦੇ ਸੀ, ਬੱਕਰੇ ਦਾ ਮਾਸ ਬੱਕਰੇ ਵੇਚਦੇ ਸੀ ਵੱਢ ਕੇ। ਵੀ ਇੱਕ ਵਾਰੀ ਕੋਈ ਰਾਤ ਨੂੰ ਲੇਟ ਆਇਆ ਤਾਂ ਉਹਨਾਂ ਨੇ ਸੋਚਿਆ ਵੀ ਜੇ ਆਪਾਂ ਬੱਕਰਾ ਮਾਰਦੇ ਹਾਂ ਤਾਂ ਸਵੇਰੇ ਨੂੰ ਵਿਆਹ ਹੋ ਜਾਊਗਾ, ਤਾਂ ਜਿਉਂਦੇ ਦਾ ਮਾਸ ਕੁਝ ਕੱਟ ਕੇ ਦੇਣ ਲੱਗਿਆ। ਕਹਿੰਦੇ ਬੱਕਰਾ ਬੋਲ ਪਿਆ ਵੀ ਇਹ ਤੂੰ ਨਵੀਂ ਬੀੜੀ ਨਾ ਚੜ੍ਹਾ ਮੇਰੇ ਸਿਰ, ਤੇ ਨਹੀਂ ਤਾਂ ਮੈਂ ਤੇਰਾ ਸਿਰ ਲੈਂਦਾ ਰਿਹਾ, ਤੂੰ ਮੇਰਾ ਸਿਰ ਲੈ ਲੈਂਦਾ, ਇੰਨੀ ਕੀ ਗੱਲ ਹੈ, ਕਦੇ ਮੈਂ ਬੱਕਰਾ ਬਣ ਜਾਂਦਾ, ਕਦੇ ਤੂੰ ਬਣ ਜਾਂਦਾ। ਤਾਂ ਭਗਤ ਸਧਨਾ ਜੀ ਨੂੰ ਜਦੋਂ ਇੰਨਾ ਪਤਾ ਲੱਗਿਆ ਤੇ ਉਹ ਭਗਤ ਬਣ ਗਏ। ਉਦੋਂ ਬਾਅਦ ਉਹਨਾਂ ਨੇ ਉਹ ਕੰਮ ਛੱਡਤਾ। ਗੁਰਮੁਖ ਪਿਆਰਿਓ, ਜੇ ਇਹ ਗੱਲ ਹੋਈ ਹੋਵੇ ਤਾਂ ਭਗਤ ਸਧਨਾ ਜੀ ਬਾਣੀ ਵਿੱਚ ਜ਼ਰੂਰ ਲਿਖਦੇ ਵੀ ਇਹ ਦੁਨੀਆ ਦੇ ਲੋਕੋ, ਮਾਸ ਵੇਚਣਾ ਜਿਹੜਾ ਹੈ ਬਹੁਤ ਵੱਡਾ ਗੁਨਾਹ ਹੈ ਤੇ ਇੱਦਾਂ ਦਾ ਕੰਮ ਕੋਈ ਤੁਸੀਂ ਨਾ ਕਰੋ, ਜਾਂ ਮੈਨੂੰ ਇੱਦਾਂ ਪਰਮਾਤਮਾ ਮਿਲਿਆ। ਹੁਣ ਇੱਥੇ ਕਈ ਗੱਲਾਂ ਦੇਖਣ ਵਾਲੀਆਂ ਪਈਆਂ ਨੇ ਪਈਆਂ ਹੈਣਗੀਆਂ ਕਿ ਪਹਿਲੀ ਗੱਲ ਤਾਂ ਇਹ ਦੱਸੋ ਵੀ ਬੱਕਰਾ ਜਦੋਂ ਬੋਲੂਗਾ ਤੇ ਸਾਨੂੰ ਸਮਝ ਤਾਂ ਜਿਹੜੇ ਸਾਡੇ ਲੋਕ ਨੇ, ਜਾਂ ਅੱਜ ਅੰਗਰੇਜ਼ ਆ ਜੇ ਸਾਡੇ ਸਾਹਮਣੇ ਫਰੈਂਚ ਬੋਲਣ ਲੱਗ ਜੇ, ਸਾਨੂੰ ਸਮਝ ਤਾਂ ਤਾਂ ਨਹੀਂ ਆਉਂਦੀ, ਤੇ ਬੱਕਰਾ ਕਿੱਥੋਂ ਸਿੱਖ ਗਿਆ ਬੋਲੀ?
ਤੇ ਦੂਜਾ ਗੁਰਮੁਖ ਪਿਆਰਿਓ, ਫਿਰ ਇੱਦਾਂ ਇਹ ਜਿਹੜੀਆਂ ਗੱਲਾਂ ਨੇ ਵੀ ਉਹ ਉਹ ਕਰਿਆ ਵੀ ਇਹਦਾ ਮਾਸ ਵੱਢਿਆ ਹੈ ਨਾ, ਇਹ ਵੀ, ਪਰ ਨਹੀਂ, ਸਧਨਾ ਜੀ ਭਗਤ ਜੇ ਬਣਿਆ, ਜੇਕਰ ਉਹ ਮਾਸ ਵੇਚਦੇ ਵੀ ਸੀ ਤਾਂ ਉਹਨਾਂ ਦੇ ਵਿੱਚ ਇਹੀ ਗੁਣ ਸੀ ਕਿ ਉਹਨਾਂ ਦਾ ਇੱਕ ਦਾਮ, ਇੱਕ ਮੁੱਲ, ਕਿਸੇ ਨਾਲ ਕੋਈ ਬੇਈਮਾਨਾ, ਕਿਸੇ ਨਾਲ ਇਹ ਨਹੀਂ ਵੀ ਭੇਡ ਦੀ ਪੂਛ ਲਾ ਕੇ ਵੇਚਤਾ। ਜੇ ਤੁਸੀਂ ਕੰਮ ਕਰਨਾ ਹੈ, ਕੋਈ ਵੀ ਕਰਨਾ ਹੈ, ਇਹ ਵੀ ਇੱਕ ਕਿੱਤਾ ਹੈ। ਪਰ ਜੇ ਆਪਾਂ ਮੰਨ ਲਈਏ ਵੀ ਸਿਰ ਦਿੰਦੇ ਰਹੇ ਨਹੀਂ, ਅੱਜ ਅਸੀਂ ਸਿਰ ਕਿਸੇ ਦਾ ਲੈ ਲਿਆ, ਕੱਲ੍ਹ ਨੂੰ ਦੇਣਾ ਪਊਗਾ। ਇੱਕ ਸਵਾਲ ਹੈ ਗੁਰਮੁਖ ਪਿਆਰਿਓ, ਜਿਹੜੇ ਲੋਕ ਅਨੇਕਾਂ ਲੱਖਾਂ ਟਨ ਮੱਛੀ ਕੱਢ ਕੇ ਰੋਜ਼ ਵੇਚ ਦਿੰਦੇ ਆ, ਉਹ ਵੀ ਮੱਛੀਆਂ ਦਾ ਸਿਰ ਤਾਂ ਲੈਂਦੀ ਹੈ ਨਾ, ਤੇ ਬੰਦਾ ਫਿਰ ਉਦੋਂ ਉਹਨਾਂ ਦੇ ਵੱਟੇ ਸਿਰ ਉਹਨਾਂ ਮੱਛੀਆਂ ਨੂੰ ਕਿਵੇਂ ਦੇਊਗਾ, ਕਿੰਨੇ ਚਿਰ ਬਾਅਦ ਦੇਊਗਾ? ਇੱਕ ਦਿਨ ਦੇ ਵਿੱਚ ਲੱਖਾਂ ਟਨ, ਲੱਖਾਂ, ਮੰਨ ਲਓ ਵੀ ਲੱਖਾਂ ਮੱਛੀ ਕੱਢ ਕੇ ਉਹਨੇ ਸਿਰ ਵੱਲ ਲੈ ਲਿਆ ਉਹ ਮੱਛੀਆਂ ਦਾ, ਤੇ ਬੰਦਾ ਫਿਰ ਉਹਨਾਂ ਮੱਛੀਆਂ ਨੂੰ ਆਪਣਾ ਸਿਰ ਕਿੰਨੇ ਵਾਰੀ ਕਿਵੇਂ ਦੇਊਗਾ? ਮਤਲਬ ਕੁਛ ਨਹੀਂ ਹੈ ਇੱਕ ਇੱਦਾਂ ਦਾ। ਇਹ ਝੂਠੀਆਂ ਕਹਾਣੀਆਂ ਗੁਰਮਤਿ ਤੋਂ ਉਲਟ ਨੇ, ਸਧਨਾ ਜੀ ਦੇ ਨਾਲ ਜੋੜੀਆਂ ਹੋਈਆਂ ਨੇ। ਸਧਨਾ ਜੀ ਦੇ ਜਿਹੜੇ ਸ਼ਬਦ ਨੇ, ਨਿਰਪਕ ਕੰਨਿਆ ਕੈ ਕਾਰਨ ਹੈ, ਉਹ ਤਾਂ ਇੱਕ ਲੋਕਾਂ ਦੀ ਮਨ ਦੀ ਭਾਵਨਾ ਨੂੰ ਲੈ ਕੇ ਸ਼ਬਦ ਲਿਖੇ ਹੋਏ ਨੇ ਵੀ ਇੱਦਾਂ ਲੋਕ ਨੇ ਜਿਹੜੇ ਬੜੇ ਮਨ ਵਿੱਚ ਲਾਲਸਾ ਲੈ ਕੇ ਵਗ ਜਾਂਦੇ ਆ ਤੇ ਚੋਰ ਚੋ ਮਤਲਬ ਗਲਤ ਕੰਮ ਕਰਨ ਦੇ ਇੱਛਾ ਲੈ ਕੇ, ਪਰ ਫਿਰ ਵੀ ਭੇਖਧਾਰੀ ਹੋਣ ਤੋਂ ਬਾਅਦ ਵੀ ਉਹਦੀ ਵੀ ਲੱਜਿਆ ਰਹਿ ਜਾਂਦੀ ਹੈ। ਲੱਜਿਆ ਦਾ ਮਤਲਬ ਇਹਦਾ ਵੀ ਕੋਈ ਸਾਨੂੰ ਜਿਹੜਾ ਸ ਗੱਲ ਦੀ ਸਮਝ ਹੈ ਪ੍ਰੋਪਰ, ਜਦੋਂ ਅਸੀਂ ਲਵਾਂਗੇ ਤਾਂਤਰਿਕ ਭਾਵ ਦੇ ਵਿੱਚ ਲਵਾਂਗੇ, ਕਦੇ ਆਪਾਂ ਇਹਨਾਂ ਸ਼ਬਦਾਂ ਦੀ ਵੀ ਅਰਥ ਕਰਾਂਗੇ। ਮੇਰੇ ਪ੍ਰੋਪਰ ਸ਼ਬਦ ਯਾਦ ਨਹੀਂ ਹੈਗਾ, ਇਸ ਕਰਕੇ ਮਾਫ ਕਰਨਾ। ਸੋ ਗੱਲ ਇੰਨੀ ਹੋਈ ਹੈ ਵੀ ਸਧਨਾ ਜੀ ਦੇ ਨਾਲ ਜਿਹੜੀ ਕਹਾਣੀ ਜੋੜੀ ਗਈ ਆ ਬੱਕਰੇ ਵਾਲੀ, ਇਹ ਬਿਲਕੁਲ ਬੇਬੁਨਿਆਦ ਤੇ ਝੂਠੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।